ਅਸੀਂ ਮੋਰਚੇ ਦੇ ਨਾਲ ਆਂਗੇ, ਮੋਦੀ ਸਾਨੂੰ ਦਿੱਲੀ ਨਹੀਂ ਵੜਨ ਦਾ, ਇਹ ਸਾਨੂੰ ਚੰਡੀਗੜ੍ਹ ਨਹੀਂ ਵੜਨ ਦਾ, ਫਿਰ ਉਹਦੀ ਕਰਨਾ ਦੀ ਚੱਲਦੀ ਹੈ, ਹੋਰ ਕੀ ਕਰਦਾ ਇਹ?
ਜੀ।
ਆਪਣੀ ਪੁਰਾਣੀ ਕਹਾਵਤ ਤੇ ਕੋਈ ਖੜ ਕੇ ਪਿਸ਼ਾਬ ਕਰਦਾ ਹੁੰਦਾ ਤੇ ਉਹਦਾ ਮਤਲਬ ਆਪਦੇ ਮੁੰਡੇ ਨੂੰ ਕਹਿਣ ਲੱਗਾ, ਯਾਰ ਮੈਨੂੰ ਚੰਗਾ ਕਹਾ ਦੀ, ਕਹਿੰਦਾ ਜੀ ਕਹਾ ਦੂੰਗਾ। ਉਹ ਬੁੜੇ ਨੂੰ ਫੂਕ ਕੇ ਉਹ ਗੇੜੇ ਨਾਲ ਮੂਤਣ ਲੱਗ ਗਿਆ। ਇਹ ਭਗਵੰਤ ਨੇ ਉਹ ਦੂਜਿਆਂ ਨੂੰ ਚੰਗੇ ਕਹਾਤਾ, ਮਤਲਬ ਗੇੜੇ ਨਾਲ ਮੂਤਣ ਲੱਗਿਆ।
ਹੂੰ।
ਇਹ ਮਤਲਬ ਇਹਨੇ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ। ਸੈਂਟਰ ਕਰਨ ਦੀ ਕਰ ਜੋ ਮਰਜ਼ੀ ਕਰਦੀ, ਸੈਂਟਰ ਖਿਲਾਫ ਲੜਾਈ ਦੀ।
ਤਾਂ ਇਸ ਤਰ੍ਹਾਂ ਦੇ ਨਾਲ ਕਿਸਾਨ ਲਹਿਰਾਂ ਨੂੰ ਕੁਚਲਿਆ ਜਾਂ ਦੱਬਿਆ ਜਾ ਸਕਦਾ?
ਕਦੇ ਨਹੀਂ ਕੁਚਲੀਆਂ ਜਾ ਸਕਦੀਆਂ, ਦਸੇ ਪਾਤਸ਼ਾਹੀਆਂ ਨਹੀਂ ਕੁਚਲੀਆਂ ਗਈਆਂ। ਚਾਚਾ ਅਜੀਤ ਸਿੰਘ ਦਾ ਘੋਲ, ਹੋਰ ਘੋਲ ਸਾਡੇ ਮਜ਼ਾਰਾਂ ਲਹਿਰ, ਇਹ ਕਿਵੇਂ ਕੁਚਲ ਦੇਣਗੇ? ਖਾੜਕੂ ਲਹਿਰ ਇਹਨੇ ਆਪਦਾ ਸਾਰਾ ਜ਼ੋਰ ਲਾ ਲਿਆ, ਪਰ ਸਾਡੇ ਨੌਜਵਾਨ ਅੱਜ ਤਾਂ ਵੀ ਉਧਰ ਤੁਰੇ ਹੋਏ ਨੇ।
ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸਰਕਾਰ ਦੀ ਜਿਹੜੀ ਹੈਗੀ ਆ, ਸਰਕਾਰ ਦੀ ਇਸ ਤੇ ਨਿਖੇਧੀ ਹੋ ਰਹੀ ਹੈ। ਮੇਰੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਕਿਉਂਕਿ ਮੀਟਿੰਗਾਂ ਤੇ ਕਿਸਾਨ ਅਕਸਰ ਜਾਂਦੇ ਨੇ, ਪਰ ਮੀਟਿੰਗਾਂ ਤੇ ਜਾਂਦਿਆਂ ਵੇਲੇ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਮੀਟਿੰਗ ਤੋਂ ਆਉਣ ਵੇਲੇ ਕਿਸਾਨ ਨੂੰ ਗ੍ਰਿਫਤਾਰ ਕੀਤਾ ਗਿਆ। ਜਗਜੀਤ ਸਿੰਘ ਡੱਲੇਵਾਲ, ਸਰਵਣ ਪੰਧੇਰ, ਕਈ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ।
ਮੇਰਾ ਖਿਆਲ ਹੈ ਪਹਿਲੀ ਵਾਰ ਹੋਇਆ, ਦੇਸ਼ਾਂ ਦੀਆਂ ਲੜਾਈਆਂ ਲੱਗਦੀਆਂ, ਗੱਲਬਾਤ ਚੱਲਦੀ ਆ ਲੀਡਰਾਂ ਦੀ, ਜੰਗ ਬੰਦ ਕਰਨੀ ਆ, ਪਰ ਕੋਈ ਗ੍ਰਿਫਤਾਰ ਨਹੀਂ ਕਰਦਾ।
ਹੂੰ।
ਇਹ ਪਹਿਲੀ ਵਾਰ, ਕਈ ਪਹਿਲਾਂ ਵੀ ਗੱਲਾਂ ਚੱਲੀਆਂ ਕਦੇ ਐਂਗਰ ਫਿਰ ਮੀਟਿੰਗ ਤੇ ਆਏ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਮੰਦਭਾਗੀ ਗੱਲ ਹੈ।
ਜੀ, ਤਾਂ ਜੀ ਜੀ ਜੀ
ਸਰਕਾਰ ਨੇ ਗਲਤ ਕੀਤਾ, ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ।
ਹੂੰ ਹੂੰ
ਅਸੀਂ ਐਮਰਜੈਂਸੀ ਮੀਟਿੰਗ ਸੱਦ ਰਹੇ ਹਾਂ ਵੀ ਅਸੀਂ ਮੋਰਚੇ ਦੇ ਨਾਲ ਆਂਗੇ, ਗਾਹਲਾ ਪ੍ਰੋਗਰਾਮ ਕੀ ਦੇਣਾ ਉਹ ਮੀਟਿੰਗ 'ਚ ਦੇਵਾਂਗੇ।
ਜੀ। ਪਰ ਕੀ ਲੱਗਦਾ ਕਿ ਇੰਨਾ ਕਿ ਕਿਹੜਾ ਦਬਾਅ ਜਾਂ ਕਿਹੜਾ ਡਰ ਹੋ ਗਿਆ ਕਿਸਾਨਾਂ ਦਾ, ਜਿਸ ਤਰ੍ਹਾਂ ਦੇ ਨਾਲ ਇੱਕ ਵਾਰੀ ਪਹਿਲਾਂ ਤਲਖੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਉੱਠ ਕੇ ਜਾਂਦੇ ਨੇ, ਹੁਣ ਕਿਸਾਨਾਂ ਨੂੰ ਗ੍ਰਿਫਤਾਰ ਹੀ ਕਰ ਲਿਆ ਜਾਂਦਾ?
ਉਹ ਨਹੀਂ, ਉਹ ਮੈਂ ਆਪਣੀ ਪੁਰਾਣੀ ਕਹਾਵਤ ਤੇ ਕੋਈ ਖੜ ਕੇ ਪਿਸ਼ਾਬ ਕਰਦਾ ਹੁੰਦਾ ਤੇ ਉਹਦਾ ਮਤਲਬ ਆਪਦੇ ਮੁੰਡੇ ਨੂੰ ਕਹਿਣ ਲੱਗਾ, ਯਾਰ ਮੈਨੂੰ ਚੰਗਾ ਕਹਾ ਦੀ, ਮਤਲਬ ਕਹਿੰਦਾ ਜੀ ਕਹਾ ਦੂੰਗਾ।
ਜੀ ਜੀ
ਉਹ ਬੁੜੇ ਨੂੰ ਫੂਕ ਕੇ ਉਹ ਗੇੜੇ ਨਾਲ ਮੂਤਣ ਲੱਗ ਗਿਆ।
ਜੀ।
ਇਹ ਭਗਵੰਤ ਨੇ ਉਹ ਦੂਜਿਆਂ ਨੂੰ ਚੰਗੇ ਕਹਾਤਾ, ਮਤਲਬ ਗੇੜੇ ਨਾਲ ਮੂਤਣ ਲੱਗਿਆ।
ਹੂੰ।
ਇਹ ਮਤਲਬ ਇਹਨੇ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ। ਸੈਂਟਰ ਕਰਨ ਦੀ ਕਰ ਜੋ ਮਰਜ਼ੀ ਕਰਦੀ, ਸੈਂਟਰ ਖਿਲਾਫ ਲੜਾਈ ਦੀ।
ਜੀ
ਪੰਜਾਬ ਸਰਕਾਰ ਦੀ ਇਹ ਮੋਰਚੇ ਦੀ ਕੋਈ ਖਿਲਾਫ ਲੜਾਈ ਨਹੀਂ, ਜਿਹੜਾ ਇਹ ਮੋਰਚਾ ਹੈ ਸੈਂਟਰ ਦੇ ਖਿਲਾਫ।
ਜੀ ਜੀ।
ਸੈਂਟਰ ਆਪੇ ਕਰਦੀ ਹਮਲਾ, ਕੁਛ ਕਰਦੀ ਵੀ ਮੈਂ ਨਹੀਂ ਕੁਛ ਕਹਿੰਦਾ ਕਿਸਾਨਾਂ ਨੂੰ, ਠੀਕ ਹੈ ਨਾ ਗੱਲ?
ਹੂੰ
ਕਿਸਾਨਾਂ ਨੇ ਕੋਈ ਰਸਤਾ ਨਹੀਂ ਰੋਕਿਆ, ਸੈਂਟਰ ਸਰਕਾਰ ਨੇ ਰਸਤੇ ਰੋਕੇ ਨੇ। ਕਿਸਾਨ ਇੱਕ ਪਾਸੇ ਬੈਠੇ ਨੇ, ਜਦੋਂ ਮਰਜ਼ੀ ਆਪਦੀ ਉਹ ਰਸਤੇ ਛੱਡਦਾ, ਲੋਕ ਜਾਣ ਲੱਗ ਜਾਂਦੇ।
ਹੂੰ ਹੂੰ।
ਅਸੀਂ ਇਸ ਗੱਲ ਦੀ ਨਿੰਦਿਆ ਹੀ ਕਰਦੇ ਹਾਂ ਕਿ ਮਤਲਬ ਇਹ ਗੱਲ ਹੈ।
ਤਾਂ ਕੀ ਲੱਗਦਾ ਫਿਰ ਜਦੋਂ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸੈਂਟਰ ਦੇ ਨਾਲ ਰੌਲਾ, ਪੰਜਾਬ ਸਰਕਾਰ ਨਾਲ ਰੌਲਾ ਨਹੀਂ, ਫਿਰ ਪੰਜਾਬ ਸਰਕਾਰ ਸੈਂਟਰ ਦੇ ਕਦਮ ਦੇ ਵਿੱਚ ਕਦਮ ਕਿਉਂ ਧਰ ਰਹੀ ਹੈ?
ਵੈਸੇ ਜਦੋਂ ਸਰਕਾਰਾਂ ਬਣੀਆਂ ਕਦਮ ਲੱਗ ਹੀ ਜਾਂਦਾ ਧਰਨਾ। ਮਤਲਬ ਹੋਰ ਗੱਲ, ਮੋਦੀ ਸਾਨੂੰ ਦਿੱਲੀ ਨਹੀਂ ਵੜਨ ਦਾ, ਇਹ ਸਾਨੂੰ ਚੰਡੀਗੜ੍ਹ ਨਹੀਂ ਵੜਨ ਦਾ, ਫਿਰ ਉਹਦੀ ਕਰਨਾ ਦੀ ਚੱਲਦੀ ਹੈ, ਹੋਰ ਕੀ ਕਰਦਾ ਇਹ?
ਜੀ। ਹੂੰ। ਤਾਂ ਇਸ ਤਰ੍ਹਾਂ ਦੇ ਨਾਲ ਕਿਸਾਨ ਲਹਿਰਾਂ ਨੂੰ ਕੁਚਲਿਆ ਜਾਂ ਦੱਬਿਆ ਜਾ ਸਕਦਾ?
ਕਦੇ ਨਹੀਂ ਕੁਚਲੀਆਂ ਜਾ ਸਕਦੀਆਂ, ਦਸੇ ਪਾਤਸ਼ਾਹੀਆਂ ਨਹੀਂ ਕੁਚਲੀਆਂ ਗਈਆਂ। ਚਾਚਾ ਅਜੀਤ ਸਿੰਘ ਦਾ ਘੋਲ, ਹੋਰ ਘੋਲ ਸਾਡੇ ਮਜ਼ਾਰਾਂ ਲਹਿਰ, ਇਹ ਕਿਵੇਂ ਕੁਚਲ ਦੇਣਗੇ?
ਖਾੜਕੂ ਲਹਿਰ ਇਹਨੇ ਆਪਦਾ ਸਾਰਾ ਜ਼ੋਰ ਲਾ ਲਿਆ, ਪਰ ਸਾਡੇ ਨੌਜਵਾਨ ਅੱਜ ਤਾਂ ਵੀ ਉਧਰ ਤੁਰੇ ਹੋਏ ਨੇ।
ਜੀ।
ਹਾਂ,
ਤਾਂ ਲਾਸਟ ਸਵਾਲ ਹੈ ਪ੍ਰਧਾਨ ਜੀ, ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਮੋਰਚਿਆਂ ਨੂੰ ਚੁਕਾਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ, ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਸ਼ਾਇਦ ਖਨੌਰੀ ਜਾਂ ਸ਼ੰਭੂ ਮੋਰਚਾ ਕਿਸਾਨਾਂ ਦੇ ਵੱਲੋਂ ਧੱਕੇਸ਼ਾਹੀ ਦੇ ਨਾਲ ਚੁਕਾ ਦਿੱਤਾ ਜਾਵੇ, ਜਿਸ ਤਰ੍ਹਾਂ ਦੇ ਪੰਜਾਬ ਦੀਆਂ ਸੜਕਾਂ ਤੇ ਵੀ ਨਫਰੀ ਜਿਹੜੀ ਉਹ ਤਾਇਨਾਤ ਕਰ ਦਿੱਤੀ ਗਈ ਹੈ?
ਮੋਰਚਾ ਤਾਂ ਮੇਰਾ ਖਿਆਲ ਹੈ ਰਾਤ ਨੂੰ ਅੱਜ ਚੁਕਾਉਣ ਦੀ ਪੂਰੀ ਕੋਸ਼ਿਸ਼ ਕਰਨਗੇ, ਚੁਕਾਈ ਦੇਣਗੇ ਮੈਨੂੰ ਇਹ ਲੱਗਦਾ। ਗਾਹਾਂ ਵਾਲਾ ਕੀ ਸਿੱਟਾ ਨਿਕਲਦਾ ਉਹ ਗਾਹਾਂ ਸੋਚਦੇ ਆ।
ਜੀ ਜੀ ਪ੍ਰਧਾਨ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਓਕੇ।